ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਬਜ਼ੁਰਗ, ਨੌਜਵਾਨ ਵੀਰ, ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਨਾਲ ਆਏ ਸਾਡੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਆਗੂ ਸਾਹਿਬਾਨ, ਮੇਰਾ ਛੋਟਾ ਭਰਾ ਪੰਜਾਬ ਪੰਜਾਬ ਦਾ ਕੈਬਨਿਟ ਮੰਤਰੀ ਗੁਰਮੀਤ ਸਿੰਘ ਜੀ ਮੀਤ ਹੇਅਰ। ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਗੱਜ ਕੇ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਾਰੇ ਉਮੀਦਵਾਰਾਂ ਨੇ ਆਪਣੀ ਸੱਥ ਦੇ ਵਿੱਚ ਆਉਣਾ, ਤੇ ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਮੈਂ ਤਾਂ ਦੋ ਦਿਨ ਹੋ ਗਏ ਲਗਾਤਾਰ ਹੀ ਤੁਹਾਡੇ ਪਿੰਡ ਆਉਣਾ ਤੇ ਆਪਣੇ ਵਿਚਾਰ ਸਾਂਝੇ ਹੁੰਦੇ ਹੀ ਰਹਿੰਦੇ ਆ। ਤੇ ਇਹ ਛੋਟਾ ਭਰਾ ਆ ਆਪਣੇ ਗਵਾਂਢੀ ਪਿੰਡ ਦਾ, ਮੇਰਾ ਪਿੰਡ ਪੰਡੋਰੀ ਆ, ਇਹਨਾਂ ਦਾ ਕੁਰੜ ਆ। ਅੱਜ ਤੱਕ ਨੁਮਾਇੰਦਗੀ ਮਿਲੀ ਨਹੀਂ ਆਪਾਂ ਨੂੰ, ਹੁਣ ਮਿਲ ਜਾਣੀ ਆ ਪੱਕੀ। ਤੇ ਤੁਹਾਡਾ ਸਹਿਯੋਗ ਦੀ ਲੋੜ, ਆਪਾਂ ਵੱਡੀ ਰੀਝ ਨਾਲ ਜਿਤਾ ਕੇ ਭੇਜੀਏ। ਤੇ ਇਹੀ ਉਮੀਦਵਾਰ ਆ ਜਿਹੜਾ ਆਪਣਾ, ਨਹੀਂ ਤਾਂ ਸਾਰੇ ਬਾਹਰੋਂ ਆਏ ਆ, ਕਿਸੇ ਦੀ ਵੋਟ ਨਹੀਂ ਹੈਗੀ ਇੱਥੇ। ਚਾਰ ਤਰੀਕ ਤੋਂ ਬਾਅਦ ਕਿਸੇ ਨੇ ਰਹਿਣਾ ਨਹੀਂ, ਸਾਰਿਆਂ ਨੇ ਚਲੇ ਜਾਣਾ। ਇਹ ਕਿਸੇ ਦੀ ਰਿਸ਼ਤੇਦਾਰੀ ਹੁੰਦੀ ਹੈ ਇਹਦੇ ਨਾਲ ਤੇ ਕਿਸੇ ਦੇ ਨੇੜੇ ਵਾ, ਸਾਰੇ ਪਿੰਡਾਂ ਦੇ ਵਿੱਚ ਇਹਨਾਂ ਦੇ ਰਿਸ਼ਤੇਦਾਰੀ, ਕਿਉਂਕਿ ਵੱਡਾ ਪਰਿਵਾਰ ਆ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦੂਜੇ ਉਮੀਦਵਾਰਾਂ ਨੇ ਆਉਣਾ, ਉਹਨਾਂ ਨੇ ਸਾਡੇ ਵਾਂਗੂ ਨਹੀਂ ਬੋਲਣਾ ਵੀ ਕੰਮਾਂ ਦੀ ਗੱਲ ਕਰਨੀ ਹੈ ਵੀ ਅਸੀਂ ਯਾਰ ਬਿਜਲੀ ਫ੍ਰੀ ਦੇਤੀ, ਅਸੀਂ ਦੋ ਸਾਲਾਂ 'ਚ ਤਰਤਾਲੀ ਹਜ਼ਾਰ ਨੌਕਰੀ ਦੇਤੀ। ਅਸੀਂ ਤਾਂ ਪਿੰਡਾਂ 'ਚ ਬੋਲ ਕੇ ਆਇਆ, ਮੀਤ ਜੀ ਬੋਲ ਕੇ ਆਇਆ ਵੀ ਅਸੀਂ ਤਰਤਾਲੀ ਹਜ਼ਾਰ ਦਿੱਤੀ ਹੈ ਨਾ, ਤਰਤਾਲੀ ਸੌ ਵੀ ਕਿਸੇ ਨੇ ਦਿੱਤੀ ਹੈ, ਉਹਨਾਂ ਨੂੰ ਵੋਟ ਪਾ ਦਿਓ। ਉਹ ਦਿੱਤੀ ਨਹੀਂ ਅਜੇ ਤੱਕ। ਆਹ ਮੁਲਾਜ਼ਮ ਖੜ੍ਹੇ ਨੂੰ ਪੁੱਛ ਕੇ ਦੇਖ ਲਓ ਸਾਰੇ, ਜਿਹੜੇ ਭਰਤੀ ਆ ਇਹ ਜਦੋਂ ਇਲੈਕਸ਼ਨ ਆਉਂਦੀ ਸੀ ਨਾ, ਸਾਰੇ ਛੇ ਮਹੀਨੇ ਪਹਿਲਾਂ ਭਰਤੀ ਰੱਖਦੇ ਸੀਗੇ। ਤੇ ਆਪਣੀ ਸਰਕਾਰ ਆ ਜਿਹਨੇ ਪਹਿਲੇ ਸਾਲਾਂ ਵਿੱਚ ਇੰਨੀਆਂ ਨੌਕਰੀਆਂ ਦਿੱਤੀਆਂ ਨੇ। ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਜਿਹੜੇ ਦੂਸਰੇ ਉਮੀਦਵਾਰ ਆ ਉਹਨਾਂ ਨੇ ਤਾਂ ਤੂੰ ਤੜਾਕ ਦੀ ਰਾਜਨੀਤੀ ਕਰਨੀ ਹੈ। ਆ ਖਹਿਰਾ ਸਾਹਿਬ ਨੂੰ ਅੰਦਰ ਆਉਂਦੇ ਨੇਗੇ, ਪਹਿਲਾਂ ਹਮੀਦੀ ਪਿੰਡ 'ਚ ਆਏ, ਉਦੋਂ ਮੈਨੂੰ ਕਹਿੰਦੇ ਪੰਡੋਰੀ ਸਾਹਿਬ ਕਹਿੰਦੇ ਦੋ ਕੋਠੀਆਂ ਬਣਾਈ ਜਾਂਦਾ, ਇੱਕ ਮੋਹਾਲੀ ਇੱਕ ਚੰਡੀਗੜ੍ਹ। ਮੈਂ ਮੀਤ ਜੀ ਦਾ ਧੰਨਵਾਦ ਕਰਦਾ ਇਹਨਾਂ ਨੂੰ, ਮੇਰੇ ਤਾਂ ਇੰਨਾ ਭਰੋਸਾ ਸੀਗਾ। ਮਹਾਰਾਜ ਦੀ ਹਜ਼ੂਰੀ ਦੇ ਸਾਹਮਣੇ ਖੜੇ ਆਪਾਂ, ਇਹ ਸਟੇਜ ਤੇ ਆਇਆ, ਮਾਨ ਸਾਹਿਬ ਆਏ ਹੋਏ ਸੀਗੇ ਬਰਨਾਲੇ। ਇਹ ਕਹਿੰਦਾ ਖਹਿਰਾ ਸਾਹਿਬ ਜੇ ਪੰਡੋਰੀ ਦਾ ਜਾਂ ਪੰਡੋਰੀ ਦੇ ਪਰਿਵਾਰ ਦਾ ਇੱਕ ਵਿਸਵਾ ਵੀ ਸਾਬਤ ਕਰ ਦਿਓ, ਮੈਂ ਇਲੈਕਸ਼ਨ ਇੱਥੇ ਹੀ ਬੰਦ ਕਰ ਦੂੰਗਾ। ਐਡਾ ਭਰੋਸਾ ਸੀਗਾ ਇਹਨਾਂ ਨੂੰ, ਮੈਨੂੰ ਪੁੱਛਿਆ ਨਹੀਂ ਇਹਨਾਂ ਨੇ। ਨਹੀਂ ਉਮੀਦਵਾਰ ਸੌ ਵਾਰੀ ਡਰਦਾ ਹੁੰਦਾ, ਅਗਲਾ ਕਹਿੰਦਾ ਕਈ ਵਾਰੀ ਹੋਵੇ ਨਾ ਯਾਰ। ਇਸ ਕਰਕੇ ਭਰਾਵੋ, ਰੱਬ ਜਿੱਡਾ ਭਰੋਸਾ ਇੱਕ ਦੂਜਿਆਂ ਤੇ। ਤੇ ਹੁਣ ਆਇਆ ਮਹਿਲ ਕਲਾਂ ਕੱਲ੍ਹ ਜਾਂ ਪਰਸੋਂ, ਹੁਣ ਫੇਰ ਕਹਿ ਗਿਆ, ਕਹਿੰਦਾ ਇੱਧਰ ਜ਼ਮੀਨ ਬਣਾ ਲਈ ਜੀ ਅੱਗੇ ਨੇ, ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਬੋਲੀ ਜਾਂਦਾ। ਮੈਂ ਤੁਹਾਡੀ ਸੱਥ ਵਿੱਚ ਖੜ੍ਹ ਕੇ ਕਹਿਣਾ, ਖਹਿਰਾ ਸਾਹਿਬ ਮੈਨੂੰ ਜਿੱਥੇ ਮਰਜ਼ੀ ਟਾਈਮ ਦੇ ਦੇਣ, ਜਿਹੜੇ ਮਰਜ਼ੀ ਪਿੰਡ ਦਾ, ਜਿੰਨੀਆਂ ਗੱਲਾਂ ਉਹਨੇ ਮੇਰੇ ਖਿਲਾਫ ਕਹੀਆਂ ਨੇ, ਜੇ ਇੱਕ ਵੀ ਸਾਬਤ ਕਰ ਦੇ ਨਾ ਤੁਸੀਂ ਮੇਰੇ ਪਿੰਡਾਂ ਦੇ ਲੋਕ ਹੋ, ਉਦੋਂ ਹੀ ਰਾਜਨੀਤੀ ਛੱਡ ਦੂੰਗਾ। ਇਸ ਕਰਕੇ ਭਰਾਵੋ ਯਾਰ, ਇਹ ਥੋੜ੍ਹੀ ਆ ਵੀ ਜੇ ਤੂੰ ਚਾਰ ਕੁ ਸ਼ਬਦ ਵਧੀਆ ਬੋਲ ਲੈਣਾ, ਦੋ ਕੁ ਇੰਗਲਿਸ਼ ਦੇ ਵਿੱਚ ਬੋਲ ਲੈਣਾ, ਐਂ ਕਰ ਲੈਣਾ ਵੀ ਜ਼ਿਆਦਾ ਛਾਤੀ ਦੇ ਹੱਥ ਮਾਰਨਾ, ਬਹੁਤਾ ਸਿਆਣਾ ਥੋੜ੍ਹੀ ਬਣ ਜਾਂਦਾ ਕੋਈ ਬੰਦਾ ਯਾਰ ਇੱਦਾਂ।
ਇਹ ਕੋਈ ਚੰਗੇ ਕਿਰਦਾਰ ਵਾਲਾ ਨਹੀਂ ਇੱਦਾਂ ਬਣ ਜਾਂਦਾ। ਜਿਹੜੀ ਸੱਚਾਈ ਹੁੰਦੀ ਆ, ਲੋਕ ਸਾਰੇ ਜਾਣਦੇ ਹੁੰਦੇ। ਤੁਸੀਂ ਮੇਰੇ ਬਾਰੇ ਸਾਰੇ ਜਾਣਦੇ, ਮੈਨੂੰ ਸੱਤ ਸਾਲ ਹੋ ਗਏ ਤੁਹਾਡੇ 'ਚ ਵਿਚਰਦੇ ਨੂੰ। ਮੈਂ ਤਾਂ ਵੀਹ ਸਾਲ ਹੋ ਗਏ ਮੈਂ ਪੱਤਰਕਾਰੀ ਵੀ ਇੱਥੇ ਹੀ ਕਰਦਾ ਰਿਹਾ। ਮੇਰੇ ਪਿੰਡ 'ਚ ਤੁਹਾਡੀਆਂ ਦਸ ਰਿਸ਼ਤੇਦਾਰੀਆਂ ਹੋਣਗੀਆਂ, ਸਾਰੇ ਜਾਣਦੇ ਹੋਵੋਗੇ, ਮੇਰੇ ਪਰਿਵਾਰ ਬਾਰੇ ਵੀ ਜਾਣਦੇ ਹੋਵੋਗੇ, ਮੇਰੇ ਬਾਰੇ ਵੀ। ਇਸ ਕਰਕੇ ਭਰਾਵੋ, ਜਿਹੜੇ ਹੋਰ ਵੀ ਉਮੀਦਵਾਰ ਆਉਣਗੇ, ਮੈਂ ਨਾ ਮੈਂ ਮਾਨ ਸਾਹਿਬ ਬਾਰੇ ਵੀ ਸੁਣਿਆ ਤਾਂ ਮੈਂ ਬੋਲਣਾ ਤਾਂ ਹੈ ਨਹੀਂ ਗਾ ਮੈਨੂੰ। ਐਨ ਪਿੱਛੇ ਅਮਰੀਕ ਸਿੰਘ ਮੇਰੇ ਨਾਲ ਸੀਗੇ, ਉਹ ਸੂਬਾ ਜਨਰਲ ਸਕੱਤਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ। ਦੁਬਾਰੇ ਆਵਾਂਗੇ, ਉਹਦੇ ਬਾਰੇ ਸਾਰਾ ਕੁਝ ਦੱਸ ਕੇ ਜਾਵਾਂਗੇ। ਜੇ ਸਾਡੀ ਕਹੀ ਗੱਲ ਦੇ ਵਿੱਚ ਇੱਕ ਵੀ ਝੂਠ ਹੋਵੇ, ਸਾਡੇ ਨਾਲ ਸੱਥ 'ਚ ਬੈਠ ਕੇ ਜਾਂ ਕਮਰੇ 'ਚ ਬੈਠ ਕੇ ਜਿੱਥੇ ਕੋਈ ਮਰਜ਼ੀ ਗੱਲ ਕਰ ਸਕਦਾ, ਬਗੈਰ ਸੱਚਾਈ ਤੋਂ ਗੱਲ ਨਹੀਂ ਕਰਾਂਗੇ, ਪਰ ਇਹਨਾਂ ਨੂੰ ਨਹੀਂ ਵੀ ਉਹ ਜ਼ਰੂਰ ਬੋਲਾਂਗੇ। ਮੈਂ ਸਾਰੀ ਸੰਗਤ ਤੋਂ ਕਿਸੇ ਦੇ ਲਫ਼ਜ਼ ਖਿਲਾਫ ਬੋਲਿਆ ਹੋਵੇ ਮਾਫੀ ਵੀ ਮੰਗਦਾ। ਸਾਰੀ ਸੰਗਤ ਤੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣੇ ਪਿੰਡ ਦਾ, ਗਵਾਂਢੀ ਪਿੰਡਾਂ ਦਾ ਮੁੰਡਾ ਸਾਰੇ ਜਾਣਦੇ, ਵੱਡੀ ਲੀਡ ਨਾਲ ਜਿਤਾ ਕੇ ਭੇਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪੰਜਾਬ ਦੇ ਕੈਬਨਿਟ ਮੰਤਰੀ ਨੇ ਸਾਰੇ ਆਪਾਂ ਨੂੰ ਵਿਧਾਨ ਸਭਾ 'ਚ ਬੋਲਦੇ ਦੇਖਿਆ, ਮੁੱਦਿਆਂ ਤੇ ਬੋਲਦੇ ਆ, ਮੁੱਦਿਆਂ ਦੀ ਗੱਲ ਕਰਦੇ ਆ, ਦੂਜੇ ਲੀਡਰਾਂ ਵਾਂਗੂ ਨਹੀਂ ਕਰਦੇ। ਤੇ ਇਹ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖਣਗੇ ਗੁਰਮੀਤ ਸਿੰਘ ਜੀ ਮੀਤ ਹੇਅਰ, ਕੈਬਨਿਟ ਮੰਤਰੀ, ਪੰਜਾਬ ਸਰਕਾਰ।
ਧੰਨਵਾਦ ਜੀ। ਜਿੰਨੇ ਵੀ ਪਿੰਡ ਸਹਿਜੜੇ ਦੇ ਸਾਥੀ ਇੱਥੇ ਚੱਲ ਕੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮਾਫੀ ਵੀ ਚਾਹੁੰਦਾ ਕਿ ਤਕਰੀਬਨ ਅਸੀਂ ਤਿੰਨ ਘੰਟੇ ਹੋ ਗਏ, ਜ਼ਿਆਦਾ ਹੋ ਗਏ, ਤਿੰਨ ਘੰਟੇ ਲੇਟ ਆ, ਸੋ ਮਾਫੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਗੱਜ ਕੇ ਬੁਲਾ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਡੋਰੀ ਸਾਹਿਬ ਨੇ ਕੰਮਾਂ ਦਾ ਜ਼ਿਕਰ ਕੀਤਾ ਤੇ ਇੱਕੋ ਜਿਹੜਾ ਇਹਨਾਂ ਨੇ ਵੱਡੇ ਕੰਮ ਦਾ ਜ਼ਿਕਰ ਕੀਤਾ ਵੀ ਭਾਈ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਤੇ ਕਿਹਾ ਵੀ ਤਰਤਾਲੀ ਸੌ ਵੀ ਕਿਸੇ ਨੇ ਪਹਿਲੇ ਦੋ ਸਾਲ ਚ ਨਹੀਂ ਦਿੱਤੀ ਹੋਣੀ। ਆ ਮੈਂ ਹੁਣੇ ਗੁਰਜੀਤ ਤੋਂ ਪੁੱਛ ਰਿਹਾ ਸੀ, ਮੈਂ ਕਿਹਾ ਤੁਹਾਡੇ ਪਿੰਡ ਕਿੰਨੀਆਂ ਮਿਲੀਆਂ ਨੇ? ਇਹ ਕਹਿੰਦਾ ਅੱਠ ਸਰਕਾਰੀ ਨੌਕਰੀਆਂ ਮਿਲੀਆਂ ਨੇ ਪਿਛਲੇ ਦੋ ਸਾਲ। ਮੈਂ ਜਾਣਦਾ ਨਹੀਂ ਕਿਹਨੂੰ ਮਿਲੀਆਂ ਨੇ, ਕਿਹਦੇ ਮੁੰਡੇ ਆ, ਕਿਹਦੀਆਂ ਕੁੜੀਆਂ ਨੇ, ਪਰ ਮੈਂ ਤੁਸੀਂ ਸਾਰੇ ਪਿੰਡਾਂ ਵਾਲੇ ਇੱਥੇ ਬੈਠੇ ਹੋ, ਉਹਨਾਂ ਸਾਰਿਆਂ ਨੂੰ ਚਾਹੇ ਸੱਥ 'ਚ ਬੁਲਾ ਕੇ ਪੁੱਛ ਲਓ, ਚਾਹੇ ਘਰੋਂ ਘਰੀ ਜਾ ਕੇ ਪੁੱਛ ਲਓ ਵੀ ਭਾਈ ਤੁਸੀਂ ਕਿਸੇ ਨੇ ਕਿਸੇ ਨੂੰ ਪੰਜੀ ਦਿੱਤੀ, ਕੋਈ ਸਿਫਾਰਸ਼ ਲਵਾਈ, ਕਿਸੇ ਮੰਤਰੀ ਤੋਂ ਫੋਨ ਕਰਵਾਇਆ? ਇਹ ਪਹਿਲੀ ਵਾਰ ਹੈ ਕਿ ਬਿਨਾਂ ਪੱਖਪਾਤ ਤੋਂ ਨੌਕਰੀਆਂ ਮਿਲ ਰਹੀਆਂ। ਇਹ ਕਿਹਨੂੰ ਦਿੰਦੇ ਸੀ? ਪ੍ਰਤਾਪ ਬਾਜਵੇ ਦੇ ਭਤੀਜੇ ਨੂੰ ਥਾਣੇਦਾਰ ਲਾਤਾ, ਰਵਨੀਤ ਬਿੱਟੂ ਦੇ ਭਰਾ ਨੂੰ ਲਾਤਾ ਡੀਐਸਪੀ, ਤੇ ਕਾਂਗੜ ਦੇ ਜਵਾਈ ਨੂੰ ਲਾਤਾ। ਹੋਰ ਪਤਾ ਨਹੀਂ ਕਿੰਨੇ ਆ।
ਜਿਹੜੇ ਇਹਨਾਂ ਨੇ ਆਪਦੇ ਰਿਸ਼ਤੇਦਾਰ ਨੌਕਰੀਆਂ ਤੇ ਲਾਏ। ਇਹ ਪਹਿਲੀ ਵਾਰ ਇਹ ਤਾਂ ਹੈ ਹੀ ਹੈ ਕਿ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ, ਪਰ ਬਿਨਾਂ ਪੱਖਪਾਤ ਤੋਂ, ਬਿਨਾਂ ਸਿਫਾਰਸ਼ ਤੋਂ ਦਿੱਤੀ ਹੈ। ਇਹ ਉਦੋਂ ਵੀ ਵੱਡੀ ਗੱਲ ਹੈ। ਆ ਪੰਡੋਰੀ ਸਾਹਿਬ ਨੇ ਤਾਂ ਕਿਹਾ ਵੀ ਤਰਤਾਲੀ ਸੌ ਵੀ ਨਹੀਂ ਦਿੱਤੀ ਹੋਣੀ। ਇਹ ਇਕੱਲੀ ਇਹ ਨਹੀਂ ਵੀ ਇਸ ਸਰਕਾਰ ਦਾ ਜਾਂ ਇਦੋਂ ਇੱਕ ਵਾਲੀ ਪਹਿਲਾਂ ਦਾ, ਇਹ ਸਤੱਤਰ ਸਾਲ ਦਾ ਚੈਲੰਜ ਮੈਂ ਤੁਹਾਨੂੰ ਕਰਦਾ। ਆਓ ਮਤਲਬ ਆ ਸਤੱਤਰ ਸਾਲ ਦਾ ਮੈਂ ਚੈਲੰਜ ਕਰਦਾ, ਕਿੰਨੀਆਂ ਸਰਕਾਰਾਂ ਇੱਥੇ ਆਈਆਂ ਗਈਆਂ, ਕਿੰਨੇ ਮੁਲਾਜ਼ਮ ਰੱਖੇ ਗਏ, ਕਿੰਨੇ ਰਿਟਾਇਰ ਹੋ ਗਏ, ਲੱਖਾਂ ਹੀ ਹੋ ਗਏ ਹੋਣਗੇ। ਮੇਰੇ ਡੈਡੀ ਵੀ ਬਿਜਲੀ ਬੋਰਡ 'ਚ ਸੀ, ਰਿਟਾਇਰ ਹੋਏ। ਇਹ ਚੈਲੰਜ ਹੈ, ਕਿਸੇ ਸਰਕਾਰ 'ਚ ਆਪਣੇ ਜਿੰਨੀਆਂ ਨੌਕਰੀਆਂ ਪਹਿਲੇ ਦੋ ਸਾਲ ਦਿੱਤੀਆਂ ਗਈਆਂ ਹੋਣ, ਇਦੋਂ ਵੱਧ ਦਿੱਤੀਆਂ ਹੋਣ, ਜਦੋਂ ਪੰਜ ਸੱਤ ਹਜ਼ਾਰ ਇਹਨਾਂ ਨੂੰ ਛੱਡੀ ਵੀ ਵੀ ਇਦੋਂ ਘੱਟ ਦਿੱਤੀਆਂ ਹੋਣ ਕਿਸੇ ਸਰਕਾਰ ਸੱਤਰ ਸਾਲਾਂ 'ਚ, ਤਾਂ ਭਾਈ ਵੋਟਾਂ ਜਿਹੜੀ ਸਰਕਾਰ ਨੇ ਦਿੱਤੀਆਂ ਉਹਨਾਂ ਨੂੰ ਪਾ ਦਿਓ। ਜੇ ਨਹੀਂ ਦਿੱਤੀਆਂ, ਇਕੱਲੀ ਆਪਾਂ ਦਿੱਤੀਆਂ, ਫਿਰ ਭਾਈ ਇਹਨਾਂ ਨਾਲੋਂ ਜੇ ਫਰਕ ਹੈ, ਚੰਗੇ ਆ ਤਾਂ ਹੀ ਦਿੱਤੀਆਂ ਨਾ, ਫਿਰ ਵੋਟ ਪਾਉਣ ਦਾ ਹੱਕ ਚੰਗੇ ਨੂੰ ਬਣਦਾ। ਨਾਲੇ ਸੀ ਕੋਈ ਨੌਕਰੀਆਂ ਵਾਲਾ ਵਾਅਦਾ ਨਹੀਂ ਸੀ ਕੀਤਾ ਵੀ ਪਹਿਲੇ ਦੋ ਸਾਲ ਚ ਇੰਨੀਆਂ ਦੇਵਾਂਗੇ। ਸਿਰਫ ਸੁਧਾਰ ਕਰਨ ਦੀ ਖਾਤਰ, ਸਿਰਫ ਰੁਜ਼ਗਾਰ ਦੇਣ ਦੀ ਖਾਤਰ ਤੇ ਮਹਿਕਮਿਆਂ ਨੂੰ ਚੰਗੀ ਤਰ੍ਹਾਂ ਚਲਾਉਣਾ ਇਹਦੀ ਖਾਤਰ। ਨਹਿਰੀ ਮਹਿਕਮੇ 'ਚ ਪਟਵਾਰੀ ਭਰਤੀ ਕੀਤੀ ਆ, ਦੂਜੇ ਪਟਵਾਰੀ ਭਰਤੀ ਕੀਤੇ ਨਹੀਂ, ਕਿੰਨੀਆਂ ਅਸਾਮੀਆਂ ਹਰੇਕ ਮਹਿਕਮੇ 'ਚ ਖਾਲੀ ਪਈਆਂ ਸੀ। ਪੁਲਿਸ 'ਚ ਭਰਤੀ ਕੀਤੀ ਆ। ਪੁਲਿਸ 'ਚ ਵੀ ਵੱਡੀ ਦਿੱਕਤ ਨਾ ਕਈ ਵਾਰੀ ਜਿਹੜੀ ਥਾਣਿਆਂ 'ਚ ਆ ਜਾਂਦੀ ਹੈ ਵੀ ਜੀ ਕੇਸ ਇੰਨੇ ਦਿਨ ਹੋ ਗਏ, ਹਜੇ ਕਾਰਵਾਈ ਨਹੀਂ ਹੋ ਰਹੀ। ਆ ਮੁਲਾਜ਼ਮ ਖੜੇ ਆ, ਇਹਨਾਂ ਤੋਂ ਪੁੱਛੋ, ਜਿਹੜਾ ਆਈਓ ਹੈ ਉਹਦੀ ਸਿਪਾਹੀ ਤੋਂ ਪ੍ਰਮੋਸ਼ਨ ਹੋ ਕੇ ਪੰਦਰਾਂ ਵੀਹ ਸਾਲ ਲੱਗ ਜਾਂਦੇ ਕਿ ਨਹੀਂ ਲੱਗਦੇ ਆਈਓ ਬਣਨ ਨੂੰ? ਪਿਛਲੇ ਸਮੇਂ 'ਚ ਭਰਤੀਆਂ ਨਹੀਂ ਕਰਦੇ ਸੀ ਛੇ ਛੇ ਸੱਤ ਸੱਤ ਸਾਲ, ਦਸ ਦਸ। ਅੱਜ ਦੀ ਘੜੀ ਜ਼ਿਲ੍ਹੇ 'ਚ ਆਈਓ ਹੀ ਇੰਨੇ ਘੱਟ ਹੈ, ਜਿਹਦੇ ਕਰਕੇ ਥਾਣੇ ਚਲਾਉਣ 'ਚ ਵੀ ਬੜੀ ਦਿੱਕਤ ਆਉਂਦੀ ਹੈ। ਹੁਣ ਸਿੱਧੇ ਜਿਹੜੇ ਨਵੇਂ ਮੁੰਡੇ ਆ ਉਹ ਤਾਂ ਆਈਓ ਬਣ ਨਹੀਂ ਸਕਦੇ। ਇਸੇ ਕਰਕੇ ਸਰਕਾਰ ਨੇ ਪਹਿਲੀ ਵਾਰ ਫੈਸਲਾ ਲਿਆ ਵੀ ਭਾਈ ਪੁਲਿਸ ਦੀ ਭਰਤੀ ਹਰ ਸਾਲ ਦੋ ਹਜ਼ਾਰ ਤੋਂ ਬਾਈ ਸੌ ਪੋਸਟ ਨਿਕਲਣੀ ਨਿਕਲਣੀ ਹੈ। ਨਹੀਂ ਕਦੇ ਕਿ ਸਰਕਾਰ ਨੇ ਕੱਢੀ ਨਹੀਂ। ਕਿੰਨੇ ਨੌਜਵਾਨਾਂ ਦਾ ਸੁਪਨਾ ਹੀ ਰਹਿ ਜਾਂਦਾ ਸੀ ਪੁਲਿਸ ਭਰਤੀ ਹੋਣਾ, ਤੇ ਭਰਤੀ ਨਹੀਂ ਸੀ ਨਿਕਲਦੀ, ਕਿਉਂਕਿ ਆ ਪੰਡੋਰੀ ਸਾਹਿਬ ਨੇ ਵੀ ਕਿਹਾ ਕੱਢਦੇ ਸੀ ਲਾਸਟ ਸਾਲ। ਹੁਣ ਅੱਜ ਵੋਟਾਂ ਪਈਆਂ, ਅੱਜ ਕਿਹਦੀ ਸਰਕਾਰ ਬਣ ਗਈ। ਫਰਜ਼ ਕਰ ਲਓ ਮੇਰੀ ਉਮਰ ਆ ਚੌਵੀ ਸਾਲ, ਮੈਂ ਭਰਤੀ ਦੇਖਣਾ ਚਾਹਣਾ, ਤੇ ਸਰਕਾਰ ਨੇ ਤਾਂ ਕੱਢਣੀ ਲਾਸਟ ਸਾਲ ਆ, ਤੇ ਜਦੋਂ ਲਾਸਟ ਸਾਲ ਹੋਊਗਾ ਮੈਂ ਅਠਾਈ ਟੱਪ ਜੂੰਗਾ। ਮਤਲਬ ਕਿ ਮੈਨੂੰ ਮੌਕਾ ਹੀ ਨਹੀਂ ਮਿਲਿਆ ਭਰਤੀ ਦੇਖਣ ਦਾ। ਤੇ ਐਤਕੀ ਭਗਵੰਤ ਮਾਨ ਜੀ ਨੇ ਫੈਸਲਾ ਕੀਤਾ ਵੀ ਭਾਈ ਕੋਈ ਨਹੀਂ, ਇੱਕ ਸਾਲ ਨਹੀਂ ਅਗਲੇ ਸਾਲ ਸਹੀ, ਅਗਲੇ ਨਹੀਂ ਅਗਲੇ ਸਾਲ ਰਹੀ, ਜਦੋਂ ਹਰ ਸਾਲ ਭਰਤੀ ਨਿਕਲੂ, ਭਰਤੀ ਹੋਵੇ ਨਾ ਹੋਵੇ, ਚਲੋ ਭਰਤੀ ਦਾ ਜਿਹੜੇ ਟੌਪ ਤੇ ਆਉਣਗੇ ਮਿਹਨਤੀ ਉਹੀ ਹੋਣਗੇ, ਘੱਟੋ ਘੱਟ ਗਰਾਊਂਡ ਨਾਲ ਤਾਂ ਜੁੜਿਆ ਰਹੂਗਾ ਨਾ, ਮਾੜੀ ਸੰਗਤ ਤੋਂ ਤਾਂ ਬਚਿਆ ਰਹੂ। ਸੋ ਹਰੇਕ ਮਹਿਕਮੇ ਸਰਦਾਰ ਸਰਕਾਰ ਨੇ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਵੱਡਾ ਸੁਧਾਰ, ਚਲੋ ਛੇ ਸੌ ਯੂਨਿਟ ਵਾਲਾ ਤਾਂ ਵਾਅਦਾ ਕੀਤਾ ਸੀ, ਦੇਤੀ ਲੋਕਾਂ ਨੂੰ। ਆ ਮੋਟਰਾਂ ਵਾਲੀ ਬਿਜਲੀ ਜਿਹੜੀ ਤੁਹਾਨੂੰ ਦਿੱਤੀ ਆ, ਸਾਰੇ ਕਹਿਣੇ ਹੋ ਵੀ ਜੂੜ ਵੱਢਿਆ ਗਿਆ, ਰਾਤ ਨੂੰ ਕਦੇ ਜਾਣਾ ਨਹੀਂ ਪਿਆ, ਇਹ ਤਾਂ ਵਾਅਦਾ ਵੀ ਨਹੀਂ ਸੀ ਕੀਤਾ। ਆਈ ਹੈ ਕਿ ਨਹੀਂ ਆਈ ਦਿਨੇ? ਹੈਂ, ਆਉਂਦੀ ਰਹੀ ਹੈ। ਨਹਿਰੀ ਪਾਣੀ ਆਪਣੇ ਜ਼ਿਲ੍ਹੇ 'ਚ ਮੈਨੂੰ ਲੱਗਦਾ ਵੀ ਸੈਂਕੜੇ ਪਿੰਡ ਨੇ ਜਿਨ੍ਹਾਂ 'ਚ ਪਹਿਲੀ ਵਾਰੀ ਨਹਿਰੀ ਪਾਣੀ ਆਇਆ। ਸ਼ਹੀਦਾਂ ਨੂੰ ਕਰੋੜ ਰੁਪਈਆ ਦੇਵਾਂਗੇ ਉਹਦਾ ਵਾਅਦਾ ਕੀਤਾ ਸੀ, ਆ ਨਹਿਰੀ ਪਾਣੀ ਵਾਲਾ ਤਾਂ ਵਾਅਦਾ ਵੀ ਨਹੀਂ ਸੀ ਕੀਤਾ। ਖਾਲ ਬਣਦਾ ਕਿ ਨਹੀਂ ਤੁਹਾਡੇ ਪਿੰਡ ਬਣ ਰਿਹਾ ਹੈਂ? ਤੇ ਸਾਡੇ ਤੁਸੀਂ ਕਿੰਨੇ ਇਦਾਂ ਦੇ ਪਿੰਡ ਨੇ ਮੇਰੇ ਹਲਕੇ ਦੇ ਵੀ ਜਿੱਥੇ ਤੀਹ ਸਾਲ ਬਾਅਦ, ਚਾਲੀ ਸਾਲ ਬਾਅਦ ਆ ਭੂਰੇ ਸਾਡੇ ਪਿੰਡ ਹੈ, ਉੱਥੇ ਜਿੱਦਣ ਦਾ ਦੇਸ਼ ਆਜ਼ਾਦ ਹੋਇਆ ਪਹਿਲੀ ਵਾਰੀ ਪਾਣੀ ਆ ਰਿਹਾ। ਜਮਾਂ ਨਹਿਰ ਤੇ ਪਿੰਡ ਆ ਹਰੀਗੜ੍ਹ ਨਹਿਰ ਤੇ, ਜਾਣਦੇ ਨਾ ਪੂਰੇ ਜਮਾਂ ਨਾਲ ਪਿੰਡ ਆ, ਮੋਗਾ ਹੀ ਹੈ ਨਹੀਂ ਸੀ। ਇਹ ਇਕੱਲੀ ਆਪਣੀ ਸਰਕਾਰ ਹੈ ਵੀ ਭਾਈ ਜਿੱਥੇ ਇਕੱਲੇ ਵਾਅਦੇ ਪੂਰੇ ਨਹੀਂ ਕੀਤੇ, ਹਰੇਕ ਮਹਿਕਮੇ 'ਚ ਸੁਧਾਰ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਹੈ, ਕਿਉਂਕਿ ਸਰਕਾਰ ਨੂੰ ਘਰਦਿਆਂ ਵਾਂਗੂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਪਿਛਲੇ ਦੋ ਸਾਲਾਂ ਤੋਂ। ਜਿਹੜੇ ਮੰਤਰੀ ਦੀ ਜਿੱਥੇ ਡਿਊਟੀ ਲੱਗੀ ਹੈ ਉਹਨੇ ਉੱਥੇ ਸੁਧਾਰ ਕੀਤਾ। ਨਹੀਂ, ਨਹਿਰੀ ਮਹਿਕਮਾ ਤਾਂ ਪਹਿਲਾਂ ਵੀ ਹੈਗਾ ਸੀ, ਪਾਣੀ ਪਹਿਲਾਂ ਵੀ ਹੈਗਾ ਸੀ ਪੰਜਾਬ 'ਚ, ਇਹਨਾਂ ਨੇ ਕਿਉਂ ਨਹੀਂ ਦਿੱਤਾ? ਬਿਨਾਂ ਵਾਅਦਿਆਂ ਤੋਂ ਵੀ ਕੰਮ ਕੀਤੇ ਆ। ਆ ਚੌਦਾਂ ਟੋਲ ਪਲਾਜ਼ੇ ਬੰਦ ਕੀਤੇ, ਆ ਲੁਧਿਆਣੇ ਵਾਲਾ ਬੰਦ ਕੀਤਾ, ਵਾਅਦਾ ਕੀਤਾ ਸੀ ਆਪਾਂ ਬੰਦ ਕਰਾਂਗੇ, ਵਾਅਦਾ ਵੀ ਨਹੀਂ ਸੀ ਕੀਤਾ। ਪੂਰੇ ਇੰਡੀਆ 'ਚ ਪੰਜਾਬ ਪਹਿਲਾ ਸੂਬਾ ਜਿੱਥੇ ਟੋਲ ਪਲਾਜ਼ੇ ਬੰਦ ਹੋਏ ਆ, ਨਾ ਹਿਮਾਚਲ, ਨਾ ਰਾਜਸਥਾਨ, ਨਾ ਯੂਪੀ, ਕਿਤੇ ਨਹੀਂ ਹੋਏ। ਆਪਣੇ ਕਿਵੇਂ ਹੋ ਗਏ? ਹੁਣ ਕਰਦੇ ਤਾਂ ਦੂਜੀਆਂ ਪਾਰਟੀਆਂ ਵਾਲੇ ਕਹਿੰਦੇ ਆ ਇਹਨਾਂ ਤਾਂ ਜੀ ਮਿਆਦ ਹੀ ਖਤਮ ਹੋ ਗਈ ਸੀ, ਕਿੱਡੀ ਗੱਲ ਹੈ। ਇਹ ਮਿਆਦ ਭਰਾਵੋ ਇਹਨਾਂ ਵੇਲੇ ਵੀ ਖਤਮ ਹੁੰਦੀ ਸੀ, ਪਰ ਮਿਆਦਾਂ ਪੈਸੇ ਲੈ ਕੇ ਵੱਧ ਜਾਂਦੀਆਂ ਸੀ। ਮਿਆਦ ਰੱਦ ਕਰਨ ਦੇ ਲਈ, ਕਰੋੜਾਂ ਰੁਪਈਆ ਨੂੰ ਠੋਕਰ ਮਾਰਨ ਦੇ ਲਈ ਲੱਤਾਂ 'ਚ ਭਾਰ ਚਾਹੀਦਾ, ਜਿਹੜਾ ਭਗਵੰਤ ਸਿੰਘ ਮਾਨ ਦੀਆਂ 'ਚ, ਜਿਹਨੇ ਕਰੋੜਾਂ ਰੁਪਈਆ ਨੂੰ ਠੋਕਰ ਮਾਰ ਕੇ ਚੌਦਾਂ ਟੋਲ ਪਲਾਜ਼ੇ ਪੰਜਾਬ 'ਚੋਂ ਬੰਦ ਕਰਵਾਏ। ਸੋ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਭਾਈ ਸਰਕਾਰ ਦੀ ਸੋਚ ਕੀ ਹੈ, ਨੀਅਤ ਕੀ ਹੈ। ਅਸੀਂ ਜਿਹੜੀਆਂ ਗੱਲਾਂ ਨਹੀਂ ਵੀ ਕਹੀਆਂ ਸੀ, ਲੋਕਾਂ ਨੇ ਡਿਮਾਂਡ ਥੋੜ੍ਹੀ ਕੀਤੀ ਸੀ ਆ ਕਿਤੇ ਵੀ ਭਾਈ ਆਹ ਟੋਲ ਨਹੀਂ ਬੰਦ ਹੋ ਰਿਹਾ। ਲੋਕ ਤਾਂ ਵਿਚਾਰੇ ਦੇ ਹੀ ਜਾਂਦੇ ਸੀ ਵੀ ਚੱਲ ਹੁਣ ਲੱਗੇ ਹੀ ਹੋਇਆ ਟੋਲ। ਆ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕੀਤਾ।
ਤੁਸੀਂ ਕਦੇ ਮੰਗ ਕੀਤੀ ਸੀ ਥਰਮਲ ਖਰੀਦ ਕੇ ਸਰਕਾਰੀ ਕਰੋ? ਕਿਸੇ ਨੇ ਕਿਹਾ ਹੋਵੇ? ਸਿਰਫ ਆਪ ਦੀ ਸੋਚ ਕਰਕੇ ਵੀ ਯਾਰ ਜੇ ਖਰੀਦਾਂਗੇ ਤਾਂ ਲੋਕਾਂ ਨੂੰ ਫਾਇਦਾ ਹੋਊ, ਸਰਕਾਰ ਦੇ ਖਜ਼ਾਨੇ ਨੂੰ ਫਾਇਦਾ ਹੋਊ। ਜਿਹੜੀ ਬਿਜਲੀ ਹੁਣ ਬਾਹਰੋਂ ਖਰੀਦਦੇ ਆ, ਜੇ ਆਪ ਦਾ ਘਰ ਦਾ ਸੰਦ ਬਣ ਜੂ ਤਾਂ ਇੱਥੋਂ ਤਿੰਨ ਸਾਢੇ ਤਿੰਨ ਰੁਪਏ ਨੂੰ ਬਿਜਲੀ ਬਣ ਜਾਇਆ ਕਰੂਗੀ। ਤੇ ਅੱਜ ਨੱਬੇ ਕਰੋੜ ਰੁਪਏ ਦੀ ਬਿਜਲੀ ਆਪਾਂ ਪਿਛਲੇ ਮਹੀਨੇ ਮੱਧਿਆ ਪ੍ਰਦੇਸ਼ ਨੂੰ ਵੇਚੀ ਆ ਪੰਜਾਬ ਨੂੰ। ਨਹੀਂ ਪਹਿਲਾਂ ਕੀ ਕਰਦੇ ਸੀ? ਪ੍ਰਾਈਵੇਟ ਕੋਈ ਕੰਪਨੀ ਲੱਭ ਕੇ ਲਿਆਉਂਦੇ ਸੀ ਵੀ ਭਾਈ ਅੱਧੇ ਪੈਸੇ ਤੂੰ ਲਈਂ, ਅੱਧੇ ਸਾਨੂੰ ਦੇ ਦੀਂ, ਮਹਿੰਗੇ ਰੇਟ ਤੇ ਕਿਸੇ ਸਮਝੌਤਾ ਕਰ ਲੈ। ਇਹ ਭਰਾ ਮੇਰੋ ਪਹਿਲੀ ਸਰਕਾਰ ਹੈ ਜਿਹਨੇ ਘਰ ਵਾਂਗੂ, ਜਿਵੇਂ ਆਪਾਂ ਘਰ ਦਾ ਕੋਈ ਕੰਮ ਕਰਦੇ ਹਾਂ, ਆਏਂ ਸਰਕਾਰ ਚਲਾਉਣ ਦੀ ਕੋਸ਼ਿਸ਼ ਕੀਤੀ ਹੈ ਪਿਛਲੇ ਦੋ ਸਾਲਾਂ ਤੋਂ। ਤਾਂਹੀਓ ਉਹ ਕੰਮ ਵੀ ਕਰਤੇ ਜਿਨ੍ਹਾਂ ਦਾ ਵਾਅਦਾ ਵੀ ਨਹੀਂ ਸੀ ਕੀਤਾ। ਸਭ ਤੋਂ ਵੱਡਾ ਜਿਹੜਾ ਸੁਧਾਰ ਹੋਇਆ, ਜੇ ਮੈਂ ਕਿਹਾ ਵੀ ਹਰੇਕ ਮਹਿਕਮੇ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਜਿਹੜੀ ਮੈਨੂੰ ਲੱਗਦਾ ਸਭ ਤੋਂ ਵੱਡੀ ਪ੍ਰਾਪਤੀ ਹੈ, ਕਿਉਂਕਿ ਜਿੰਨੇ ਮਹਿਕਮੇ ਸੁਧਾਰ ਹੋਣਾ ਕਾਹਦੇ ਨਾਲ ਹੋਣਾ? ਪੈਸੇ ਦੇ ਨਾਲ। ਤੁਹਾਡੇ ਪਿੰਡ ਦਾ ਸੁਧਾਰ ਹੋਣਾ, ਤਰੱਕੀ ਹੋਣੀ ਹੈ। ਕੋਈ ਪਿੰਡ ਦਾ ਮਸਲਾ ਆ, ਖਾਲ ਬਣ ਰਿਹਾ, ਕੋਈ ਗਰਾਊਂਡ ਬਣਨਾ, ਪੈਸੇ ਦੇ ਨਾਲ ਹੀ ਬਣੂਗਾ ਨਾ, ਹੋਰ ਤਾਂ ਕੋਈ ਚੀਜ਼ ਚਾਹੀਦੀ ਨਹੀਂ। ਜੇ ਸਰਕਾਰਾਂ ਕੋਈ ਕੰਮ ਨਹੀਂ ਕਰਦੀਆਂ, ਤੁਸੀਂ ਮੰਗ ਕਰਦੇ ਹੋ, ਇਸੇ ਕਰਕੇ ਨਹੀਂ ਕਰ ਪਾਉਂਦੇ ਨੇ ਵੀ ਪੈਸਾ ਹੈ ਨਹੀਂ। ਆ ਨੌਕਰੀਆਂ ਦਿੱਤੀਆਂ, ਇਹਦੇ ਲਈ ਪੈਸਾ ਚਾਹੀਦਾ, ਸੜਕਾਂ ਬਣਾਉਣੀਆਂ, ਉਹਦੇ ਲਈ ਵੀ ਪੈਸਾ ਚਾਹੀਦਾ। ਹਰ ਚੀਜ਼ ਪੈਸੇ ਦੇ ਨਾਲ ਹੋਣੀ ਹੈ। ਜਿਵੇਂ ਮੈਂ ਕਿਹਾ ਵੀ ਦੂਜੇ ਮਹਿਕਮੇ ਸੁਧਾਰ ਹੋਇਆ, ਨਹਿਰੀ ਮਹਿਕਮੇ 'ਚ, ਬਿਜਲੀ ਵਾਲੇ 'ਚ, ਖੇਡਾਂ ਵਾਲੇ 'ਚ, ਸਭ ਤੋਂ ਵੱਡਾ ਸੁਧਾਰ ਹੋਇਆ ਭਰਾਵੋ ਜਿਹੜਾ ਪੈਸੇ ਵਾਲਾ ਮਹਿਕਮਾ, ਵਿੱਤ ਮਹਿਕਮਾ, ਜਿੱਥੋਂ ਘਰ ਚੱਲਦਾ, ਜਿੱਥੋਂ ਸਰਕਾਰ ਚੱਲਦੀ ਹੈ। ਜਿਹੜੇ ਸੂਬੇ ਦੀ ਕਮਾਈ ਕਦੇ ਛੇ ਪਰਸੈਂਟ ਤੋਂ ਨਹੀਂ ਸੀ ਵਧੀ ਸਾਲਾਨਾ, ਜੇ ਭਾਵ ਪਿਛਲੇ ਸਾਲ ਸੌ ਰੁਪਈਆ ਕਮਾਉਣੇ ਆ ਤਾਂ ਅਗਲੇ ਸਾਲ ਇੱਕ ਸੌ ਛੇ। ਜਿਹੜੇ ਸੂਬੇ ਦੀ ਕਮਾਈ ਛੇ ਪਰਸੈਂਟ ਤੋਂ ਨਹੀਂ ਸੀ ਵਧੀ, ਪੰਜਾਬ ਨੇ ਸਤੱਤਰ ਸਾਲਾਂ ਦਾ ਰਿਕਾਰਡ ਤੋੜਿਆ, ਪਿਛਲੇ ਦੋ ਸਾਲਾਂ ਤੋਂ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਕਮਾਈ ਸੂਬਾ ਸਰਕਾਰ ਦੀ ਵਧ ਰਹੀ ਹੈ। ਤੁਸੀਂ ਦੇਖੋ ਵੀ ਉਹੀ ਮਹਿਕਮੇ ਆ, ਉਹੀ ਸਾਧਨ ਨੇ, ਆਪਣੇ ਵੇਲੇ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਵਧ ਰਹੀ ਹੈ ਤੇ ਦੂਜਿਆਂ ਵੇਲੇ ਕਦੇ ਛੇ ਪਰਸੈਂਟ ਤੋਂ ਹਿਸਾਬ ਤੋਂ ਵੱਧ ਨਾਲ ਨਹੀਂ ਸੀ ਵਧੀ। ਫਿਰ ਫਰਕ ਕੀ ਹੈ? ਫਰਕ ਇੱਕੋ ਚੀਜ਼ ਦਾ, ਜਿਹੜੀ ਟੋਲ ਪਲਾਜ਼ੇ ਬੰਦ ਕਰਨ ਵੇਲੇ ਇਮਾਨਦਾਰੀ। ਅੱਗੇ ਪੈਸੇ ਜਿਹੜੇ ਆ ਲੀਡਰਾਂ ਜੇਬਾਂ ਤੱਕ ਰਹਿ ਜਾਂਦੇ ਸੀ, ਖਜ਼ਾਨੇ ਤੱਕ ਪਹੁੰਚਦੇ ਹੀ ਨਹੀਂ ਸੀ। ਹੁਣ ਜੇ ਮੈਂ ਤੁਹਾਡੀ ਇੱਕ ਪੇਂਡੂ ਭਾਸ਼ਾ ਸਮਝਾਵਾਂ ਵੀ ਕਮਾਈ ਦਾ ਜਿਹੜਾ ਮੈਂ ਕਹਿਣਾ ਵੀ ਉਸੇ ਸਾਧਨਾਂ ਚੋਂ ਕਮਾਈ ਆਪਣੇ ਵੱਧ ਆਈ ਹੈ। ਜੇ ਪੰਦਰਾਂ ਕਿੱਲੇ ਆ ਸਹਿਜੜੇ 'ਚ ਕਿਸੇ ਕੋਲੇ, ਬਜ਼ੁਰਗ ਕੋਲੇ ਤਿੰਨ ਮੁੰਡੇ ਆ, ਤਿੰਨਾਂ ਨੂੰ ਪੰਜ ਪੰਜ ਦੇਤੇ ਵੀ ਐਤਕੀ ਭਾਈ ਮੈਨੂੰ ਕਮਾਈ ਕਰਕੇ ਦਿਖਾਓ ਕਿੰਨੀ ਕਿੰਨੀ ਕਰੋਗੇ। ਪਹਿਲੇ ਮੁੰਡੇ ਨੇ ਢਾਈ ਲੱਖ ਰੁਪਈਆ ਕਮਾ ਲਿਆ, ਜਿਹੜਾ ਨਾਲ ਆ ਉਹਨੇ ਵੀ ਢਾਈ ਲੱਖ ਕਮਾ ਲਿਆ। ਉਹੀ ਸਪਰੇਹਾਂ ਦਾ ਰੇਟ ਆ, ਉਹੀ ਫਸਲ ਦਾ। ਜੇ ਤੀਜਾ ਮੁੰਡਾ ਪੰਜਾਂ ਤੋਂ ਸਾਢੇ ਤਿੰਨ ਲੱਖ ਰੁਪਈਆ ਕਮਾ ਰਿਹਾ ਤਾਂ ਕੋਈ ਫਰਕ ਤਾਂ ਹੋਊਗਾ ਨਾ ਭਾਈ ਉਹਦੀ ਮਿਹਨਤ 'ਚ। ਆਮ ਆਦਮੀ ਪਾਰਟੀ ਉਹ ਤੀਜਾ ਮੁੰਡਾ ਹੀ ਲਾ ਲਓ ਸਹਿਜੜੇ ਵਾਲੇ ਬਜ਼ੁਰਗ ਦਾ, ਜਿਹਨੇ ਉਸੇ ਜ਼ਮੀਨ ਚੋਂ ਝਾੜ ਵੱਧ ਕੱਢ ਕੇ ਦਿਖਾਇਆ। ਇਹ ਕਮਾਉਂਦਾ ਸੀ ਛੇ ਪਰਸੈਂਟ ਦੇ ਹਿਸਾਬ ਨਾਲ, ਆਪਾਂ ਕਮਾਇਆ ਚੌਦਾਂ ਦੇ ਨਾਲ। ਫਰਕ ਇੱਕੋ ਚੀਜ਼ ਦਾ, ਇਮਾਨਦਾਰੀ ਤੇ ਮਿਹਨਤ ਦਾ। ਤੇ ਇਕੱਲਾ ਝਾੜ ਨਹੀਂ ਵੱਧ ਕੱਢਿਆ, ਨਾਲ ਜਿਵੇਂ ਆਪਾਂ ਵੀ ਭਾਈ ਖੇਤੀਬਾੜੀ ਵਾਲੇ ਸੰਦ ਘਰ ਦੇ ਲੈ ਕੇ ਵੀ ਚਲੋ ਘਰੇ ਸਰਜਿਆ ਕਰੋ, ਘਰ ਦੇ ਸੰਦ ਜੋੜਨ ਦੀ ਕੋਸ਼ਿਸ਼ ਕਰਦੇ ਆ। ਆਹ ਥਰਮਲ ਵੀ ਉਸ ਚੀਜ਼ ਦਾ ਹਿੱਸਾ, ਘਰ ਦੇ ਸੰਦ ਵੀ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਦੇ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਸੋਚ ਕੀ ਹੈ, ਨੀਅਤ ਕੀ ਹੈ। ਮੈਂ ਨਹੀਂ ਕਹਿੰਦਾ ਯਾਰ ਅਸੀਂ ਸਾਰਾ ਕੁਝ ਕਰਤਾ, ਪਰ ਪਿਛਲੇ ਦੋ ਸਾਲਾਂ ਤੋਂ ਇਮਾਨਦਾਰੀ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਹਰੇਕ ਮਹਿਕਮੇ 'ਚ ਜਿਹੜਾ ਸੁਧਾਰ ਆ ਉਹ ਹੋਇਆ। ਤੇ ਬਾਕੀ ਹਜੇ ਤਾਂ ਸਾਲ ਹੀ ਦੋ ਲੰਘੇ ਆ, ਨਹੀਂ ਦੂਜੀਆਂ ਸਰਕਾਰਾਂ ਤਾਂ ਲਾਸਟ ਦੇ ਕਰਦੀਆਂ ਹੁੰਦੀਆਂ ਛੇ ਕੁ ਮਹੀਨੇ, ਜਦੋਂ ਵੋਟਾਂ ਜੀ ਆ ਗਈਆਂ ਉਦੋਂ ਨੌਕਰੀਆਂ ਜੀ, ਉਦੋਂ ਇੱਕ ਅੱਧਾ ਨੀਂਹ ਪੱਥਰ ਜਿਹਾ ਰੱਖਤਾ। ਇਹ ਪਹਿਲੀ ਸਰਕਾਰ ਹੈ ਜਿਹਨੇ ਆਉਂਦੇ ਨੇ ਕੰਮ ਸ਼ੁਰੂ ਕਰਤੇ। ਤਿੰਨ ਸਾਲ ਪਏ ਆ, ਉਹਨਾਂ ਵਿੱਚ ਵੀ ਕੰਮ ਕਰਾਂਗੇ ਤੇ ਜਿੰਨੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਆ ਸਾਰੇ ਪੂਰੇ ਕਰਾਂਗੇ। ਆਹ ਮੁਹੱਲਾ ਕਲੀਨਿਕ ਤਾਂ ਬਣਨੇ ਸ਼ੁਰੂ ਹੋ ਗਏ, ਬਿਜਲੀ ਵਾਲਾ ਅਸੀਂ ਕਰਤਾ, ਬੜੇ ਕੰਮ ਉਹ ਵੀ ਕਰਤੇ ਜਿਹੜੇ ਵਾਅਦੇ ਨਹੀਂ ਸੀ ਕੀਤੇ। ਅੱਜ ਮੈਂ ਤੁਹਾਨੂੰ ਦੱਸਿਆ ਟੋਲਾਂ ਵਾਲਾ, ਤੁਹਾਡੀ ਮੋਟਰ ਵਾਲੀ ਬਿਜਲੀ, ਇੱਕੋ ਵਾਅਦਾ ਰਹਿੰਦਾ ਆ ਜਿਹੜੀਆਂ ਬੀਬੀਆਂ ਘੱਟ ਆਈਆਂ ਇਹਨਾਂ ਵਾਲਾ। ਤੇ ਮੇਰਾ ਵਾਅਦਾ ਤੁਹਾਡੇ ਨਾਲ, ਵੋਟਾਂ ਪੰਜ ਸਾਲ ਲਈ ਪਾਈਆਂ ਆ, ਹਜ਼ਾਰ ਹਜ਼ਾਰ ਲਾਂਭਾ ਵੀ ਅਸੀਂ ਲਾਉਣਾ ਆ ਪੰਜਾਂ ਸਾਲਾਂ ਦੇ ਵਿੱਚ, ਕਿਸੇ ਤੋਂ ਪਿੱਛੇ ਨਹੀਂ ਹਟਦੇ, ਕਿਉਂਕਿ ਸਾਰਾ ਕੁਝ ਪਹਿਲੇ ਸਾਲ ਕੋਈ ਸਰਕਾਰ ਕਿਵੇਂ ਕਰ ਦੂਗੀ, ਪੈਸਾ ਕਿੱਥੋਂ ਲਿਆਊ? ਅਸੀਂ ਕਮਾਈ ਵੀ ਵਧਾ ਰਹੇ ਹਾਂ, ਹੌਲੀ ਹੌਲੀ ਕਮਾਈ ਵੱਧ ਰਹੀ ਹੈ ਤੇ ਉਸੇ ਕਮਾਈ ਤੋਂ ਸਾਰੇ ਵਾਅਦੇ ਪੂਰੇ ਕਰਾਂਗੇ। ਹੁਣ ਤੁਸੀਂ ਆ ਸਾਹਮਣੇ ਚਵਾਰਾ, ਇਹ ਪਹਿਲਾਂ ਚਵਾਰਾ ਥੋੜੀ ਪੈ ਗਿਆ ਹੋਊ, ਪਹਿਲਾਂ ਥੱਲੇ ਨੀਹਾਂ ਪੱਟੀਆਂ ਹੋਣਗੀਆਂ, ਫਿਰ ਕੰਧਾਂ ਖੜੀਆਂ ਕੀਤੀਆਂ, ਫਿਰ ਛੱਤ ਪਾਈ, ਫਿਰ ਉੱਪਰ ਦੂਜੀ ਮੰਜ਼ਿਲ ਸ਼ੁਰੂ ਕੀਤੀ। ਸੋ ਭਾਈ ਅਸੀਂ ਇੱਕ ਇੱਕ ਕਰਕੇ ਸਾਰੇ ਵਾਅਦੇ ਪੂਰੇ ਕਰਾਂਗੇ, ਹੋਣੇ ਆ ਖਜ਼ਾਨੇ ਚੋਂ। ਤੇ ਖਜ਼ਾਨਾ ਆਪਾਂ ਨੂੰ ਹਿਸਾਬ ਹੈ ਭਰਨਾ ਕਿਵੇਂ ਆ। ਜੇ ਮੈਂ ਤੁਹਾਨੂੰ ਦੱਸਿਆ ਵੀ ਭਾਈ ਅਸੀਂ ਝਾੜ ਪਹਿਲਾਂ ਹੀ ਵੱਧ ਕੱਢ ਕੇ ਦਿਖਾਇਆ, ਆਉਣ ਵਾਲੇ ਸਮੇਂ 'ਚ ਹੋਰ ਕੱਢਾਂਗੇ, ਨਾਲ ਹੋਰ ਜ਼ਮੀਨ ਵੀ ਖਰੀਦਾਂਗੇ, ਜਦੋਂ ਝਾੜ ਵੱਧ ਨਿਕਲੂਗਾ ਆਪੀ ਨਾਲ ਲੱਗਦੀ ਖਰੀਦਾਂਗੇ, ਉਹ ਦੂਜੇ ਮੁੰਡੇ ਵਾਲੀ ਵੀ ਲੈ ਲਾਂਗੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਬੜੇ ਕੰਮ ਤੁਹਾਡੀ ਸਰਕਾਰ ਨੇ ਕੀਤੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ। ਤੇ ਬਾਕੀ ਮੇਰੀ ਡਿਊਟੀ ਪਾਰਟੀ ਨੇ ਪਾਰਲੀਮੈਂਟ ਚੋਣਾਂ ਦੇ ਲਈ ਲਾਈ ਹੈ। ਸੱਤ ਸਾਲਾਂ ਤੋਂ ਮੈਂ ਐਮ ਐਲ ਏ ਹਾਂ ਬਰਨਾਲੇ ਤੋਂ। ਮੇਰਾ ਕਿੱਦਾਂ ਦਾ ਕਿਰਦਾਰ ਆ ਤੁਸੀਂ ਸਾਰੇ ਜਾਣਦੇ ਹੋ, ਕੋਈ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਕਿੰਨੇ ਕੁ ਮੈਂ ਆਪਣੇ ਇਲਾਕੇ 'ਚ ਕੰਮ ਕੀਤੇ ਆ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਬਾਕੀ ਭਾਈ ਮੈਂ ਤੁਹਾਡੇ ਇਲਾਕੇ ਦਾ ਵੀ ਹਾਂ, ਬਰਨਾਲੇ ਦਾ ਚੱਲ ਮੈਂ ਦੋ ਵਾਰੀ ਐਮ ਐਲ ਏ ਹਾਂ, ਪਰ ਮੇਰਾ ਪਿੰਡ ਤੁਹਾਡੇ ਇਲਾਕੇ 'ਚ ਹੈ, ਮਹਿਲ ਕਲਾਂ 'ਚ। ਜ਼ਿਲ੍ਹਾ ਆਪਣਾ ਇੱਕ ਹੈ। ਜਿੰਨੇ ਉਮੀਦਵਾਰ ਨੇ, ਕੱਲਾ ਮੀਤ ਹੈ ਜਿਹਨੂੰ ਤੁਸੀਂ ਜਾਣਦੇ ਹੋ, ਜਿਹੜਾ ਤੁਹਾਡਾ ਆਪਣਾ, ਜਿਹਦੀ ਕੱਲ੍ਹ ਨੂੰ ਭਾਈ ਬਾਂਹ ਫੜ ਕੇ ਰੋਕ ਸਕਦੇ ਹੋ। ਆਹ ਦੂਜਿਆਂ ਨੇ ਕਿਸੇ ਨੇ ਨਹੀਂ ਆਉਣਾ ਇੱਥੇ ਮੁੜ ਕੇ। ਇਹ ਕੇਵਲ ਇੱਕ ਜੂਨ ਤੱਕ ਇੱਥੇ ਨੇ। ਜਿੱਦਣ ਵੋਟਾਂ ਪੈ ਗਈਆਂ, ਬਹੁਤਿਆਂ ਨੇ ਚਾਰ ਜੂਨ ਨੂੰ ਧੂਰੀ ਰਿਜ਼ਲਟ ਦੇਖਣ ਵੀ ਨਹੀਂ ਆਉਣਾ ਵੀ ਕਿੰਨੀਆਂ ਕੁ ਵੋਟਾਂ ਪਈਆਂ। ਤੇ ਮੀਤ ਅੱਜ ਵੀ ਇੱਥੇ ਹੈ, ਮੀਤ ਇੱਕ ਜੂਨ ਨੂੰ ਵੀ ਇੱਥੇ ਹੋਊ, ਚਾਰ ਨੂੰ ਵੀ ਇੱਥੇ ਹੋਊ, ਤੇ ਮੀਤ ਨੇ ਭਾਈ ਉਹ ਤੋਂ ਬਾਅਦ ਵੀ ਇੱਥੇ ਰਹਿਣਾ। ਸੋ ਮੈਂ ਤੁਹਾਡਾ ਆਪਣਾ ਭਰਾ ਇਹ ਬੇਨਤੀ ਕਰਦਾ ਭਾਈ, ਆਪਦੇ ਮੁੰਡੇ ਦਾ, ਆਪਦੇ ਪੁੱਤ ਦਾ ਤੁਸੀਂ ਸਾਥ ਦਿਓ। ਤੇ ਬਾਕੀ ਮੇਰਾ ਤੁਹਾਡੇ ਨਾਲ ਵਾਅਦਾ, ਮੈਂ ਬਰਨਾਲੇ ਵੀ ਹਮੇਸ਼ਾ ਇਮਾਨਦਾਰੀ ਦੇ ਨਾਲ ਲੋਕਾਂ ਦੀ ਸੇਵਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇੱਕ ਰੁਪਈਏ ਦਾ ਇਲਜ਼ਾਮ ਕਦੇ ਲੱਗਣ ਨਹੀਂ ਦਿੱਤਾ। ਤੇ ਤੁਹਾਡੇ ਨਾਲ ਵੀ ਮੈਂ ਵਾਅਦਾ ਕਰਦਾ, ਮੀਤ ਨਾਲ ਜ਼ਿੰਦਗੀ 'ਚ ਕਿਸੇ ਚੀਜ਼ ਦੀ ਨਾਰਾਜ਼ਗੀ ਹੋ ਸਕਦੀ ਹੈ, ਕਿਉਂਕਿ ਹੋ ਜਾਂਦੀ ਹੈ ਕਈ ਵਾਰ ਸਿਆਸੀ ਬੰਦਿਆਂ ਦੇ ਨਾਲ, ਪਰ ਇੱਕ ਚੀਜ਼ ਦੀ ਨਾਰਾਜ਼ਗੀ ਮੇਰੀ ਗਾਰੰਟੀ ਹੈ ਪੂਰੀ ਜ਼ਿੰਦਗੀ ਲਈ ਹੋਊਗੀ ਕਿ ਮੀਤ ਨੇ ਇੱਕ ਰੁਪਈਆ ਵੀ ਸਰਕਾਰੀ ਖਾਧਾ। ਬੇਈਮਾਨੀ ਵਾਲੀ ਨਾਰਾਜ਼ਗੀ ਮੇਰੇ ਨਾਲ ਪੂਰੀ ਜ਼ਿੰਦਗੀ ਨਹੀਂ ਹੁੰਦੀ, ਇਹ ਤੁਹਾਡਾ ਨਾਲ ਵਾਅਦਾ। ਇੱਕ ਰੁਪਈਆ ਵੀ ਜ਼ਿੰਦਗੀ ਕਿਸੇ ਨੇ ਪ੍ਰੂਵ ਕਰਤਾ, ਮੈਂ ਦੁਬਾਰਾ ਇਲੈਕਸ਼ਨ ਨਹੀਂ ਲੜਦਾ। ਮੈਂ ਕਿਹੜਾ ਕੋਈ ਬੁੜਾ ਹਾਂ ਵੀ ਅੱਸੀ ਸਾਲ ਦਾ ਹੋਇਆ ਪਿਆ, ਜਿਵੇਂ ਬਾਦਲ ਕਹਿੰਦੇ ਲਾਸਟ ਹੈ, ਲਾਸਟ ਵਾਲੇ ਵੀ ਚਲੋ ਲੜ ਗਿਆ ਬਾਪੂ। ਪਰ ਮੇਰਾ ਤੁਹਾਡੇ ਨਾਲ ਵਾਅਦਾ, ਇਮਾਨਦਾਰੀ ਨਾਲ ਪਹਿਲਾਂ ਸੇਵਾ ਕੀਤੀ ਹੈ, ਡਿਊਟੀ ਲਾਉਂਗੇ ਮੈਂ ਆਉਣ ਵਾਲੇ ਸਮੇਂ 'ਚ ਵੀ ਇਮਾਨਦਾਰੀ ਨਾਲ ਸੇਵਾ ਜਿਹੜੀ ਹੈ ਉਹ ਲੋਕਾਂ ਦੀ ਕਰੂੰਗਾ। ਬਾਕੀ ਵਿਕਾਸ ਤਾਂ ਚਲੋ ਸਾਰਿਆਂ ਦਾ ਕਰਾਉਣਾ, ਪਰ ਇਹ ਮੇਰਾ ਆਪਣਾ ਇਲਾਕਾ, ਪੰਜਾਬ ਵਾਲੇ ਫੰਡ ਤਾਂ ਆਉਂਦੇ ਹੀ ਆਉਂਦੇ ਆ, ਕੇਂਦਰ ਵਾਲੇ ਵੀ ਮੈਂ ਤੁਹਾਡੇ ਲਈ ਲੈ ਕੇ ਆਉਂਗਾ। ਸੋ ਸਾਥ ਦਿਓ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਲੇਟ ਆਉਣ ਲਈ ਮੈਂ ਦੁਬਾਰਾ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੋ ਸਨਮਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਮੁੱਚੇ ਨਗਰ ਵੱਲੋਂ ਬਾਈ ਜੀ ਦਾ ਸਨਮਾਨ ਆ ਜਿਹੜਾ ਉਹ ਕੀਤਾ ਜਾ ਰਿਹਾ। ਸੋ ਬਾਈ ਮੀਤ ਹੇਅਰ ਜੀ, ਉਹਨਾਂ ਦਾ ਸਨਮਾਨ ਕੀਤਾ ਜਾਣਾ ਜੀ। ਆਜੋ ਜੀ, ਗੁਰਮੇਲ ਸਿੰਘ ਜੀ ਅੱਗੇ ਆਓ ਨਾ। ਗੁਰ- ਬੋਲੇ ਸੋ ਨਿਹਾਲ। ਗੁਰਮੇਲ ਸਿੰਘ ਜੀ ਮੈਂਬਰ ਸਾਹਿਬ, ਗੁਰਮੇਲ ਸਿੰਘ ਜੀ ਆਓ ਅੱਗੇ, ਗੁਰਮੇਲ ਸਿੰਘ ਜੀ ਨੂੰ ਭੇਜੋ। ਆ, ਗੁਰਮੇਲ ਸਿੰਘ ਜੀ ਅੱਗੇ ਆਓ। ਇੱਕ ਮਿੰਟ, ਇੱਕ ਮਿੰਟ, ਕਰਾਉਣੇ ਗੱਲ। ਐਮਐਲਏ ਸਾਹਿਬ ਨੂੰ ਸਨਮਾਨ ਕਰਨਗੇ ਸਾਡੇ ਸਤਿਕਾਰਯੋਗ ਸਾਬਕਾ ਪੰਚਾਇਤ ਮੈਂਬਰ ਗੁਰਮੇਲ ਸਿੰਘ ਜੀ। ਆਜੋ ਜੀ ਇੱਧਰ ਦੀ। ਬੋਲੇ ਸੋ ਨਿਹਾਲ। ਤੇ ਸਾਡੇ ਚੇਅਰਮੈਨ ਰਾਮਤੀਰਥ ਸਿੰਘ ਜੀ ਮੰਨਾ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਜੀ।